Bollywood actress Kangana Ranaut ਦੀ ਗੱਲ ਕਰੀਏ ਤਾਂ ਕੰਗਨਾ ਰਣੌਤ ਆਪਣੀ ਪਰਸਨਲ ਐਂਡ ਪ੍ਰੋਫੈਸ਼ਨਲ ਲਾਈਫ ਨੂੰ ਲੈ ਕੇ ਅਕਸਰ ਹੀ ਵਿਵਾਦਾਂ ਵਿੱਚ ਘਿਰੀ ਨਜ਼ਰ ਆਉਂਦੀ ਹੈ। ਹਾਲ ਫਿਲਹਾਲ ਹੀ ਹੁਣ ਉਹ ਮਨਾਲੀ ਦੇ ਮੰਦਿਰ ਦੇ ਵਿੱਚ ਪਹੁੰਚੀ ਮੱਥਾ ਟੇਕਣ ਦੇ ਲਈ, ਜਿਸ ਦੌਰਾਨ ਦੀਆਂ ਉਹਨਾਂ ਨੇ ਕੁਝ ਤਸਵੀਰਾਂ ਆਪਣੇ ਇੰਸਟਾ ਅਕਾਊਂਟ ਤੇ ਵੀ ਸ਼ੇਅਰ ਕੀਤੀਆਂ। ਹੁਣ ਫਾਲਗੁਨ ਸੰਕ੍ਰਾਂਤੀ ਦੇ ਨਾਲ ਹੀ ਕੁੱਲੂ ਘਾਟੀ ਦੇ ਵਿੱਚ ਕਈ ਦੇਵੀ ਦੇਵਤਿਆਂ ਦੇ ਦਰਵਾਜ਼ੇ ਖੁੱਲ੍ਹੇ ਸ਼ੁਰੂ ਹੋ ਗਏ ਨੇ। ਅਜਿਹੇ ਵਿੱਚ ਬੀਤੇ ਦਿਨੀ ਮਨਾਲੀ ਦੇ ਸਿਮਸਾ ਸਥਿਤ ਕਾਰਤਿਕ ਸਵਾਮੀ ਮੰਦਿਰ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ, ਜਿੱਥੇ bollywood ਅਦਾਕਾਰਾ ਕੰਗਨਾ ਰਣੌਤ ਵੀ ਪਿੰਡ ਵਾਸੀਆਂ ਦੇ ਨਾਲ ਆਸ਼ੀਰਵਾਦ ਲੈਣ ਪਹੁੰਚੀ। ਕੰਗਨਾ ਰਣੌਤ ਨੂੰ ਭਗਵਾਨ ਕਾਰਤਿਕ ਸਵਾਮੀ ਦੇ ਵਿੱਚ ਡੂੰਘਾ ਵਿਸ਼ਵਾਸ ਹੈ। bollywood ਅਦਾਕਾਰਾ ਅਤੇ ਸੰਸਦ ਮੈਂਬਰ ਕੰਗਨਾ ਰਣੌਤ ਬੀਤੇ ਦਿਨੀ ਮਨਾਲੀ ਦੇ ਸਿਮਸਾ ਸਥਿਤ ਕਾਰਤਿਕ ਸਵਾਮੀ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਪਹੁੰਚੀ। ਬੀਤੇ ਦਿਨੀ ਫਾਲਗੁਣ ਮਹੀਨੇ ਦੀ ਸੰਕ੍ਰਾਂਤੀ ਤੇ ਮੰਦਿਰ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਅਜਿਹੇ ਵਿੱਚ ਕੰਗਨਾ ਵੀ ਪਿੰਡ ਵਾਸੀਆਂ ਦੇ ਨਾਲ ਮੰਦਿਰ ਆਸ਼ੀਰਵਾਦ ਲੈਣ ਪਹੁੰਚੀ, ਜਿੱਥੇ ਉਹਨਾਂ ਨੇ ਮੱਥਾ ਟੇਕਿਆ ਅਤੇ ਤਸਵੀਰਾਂ ਵੀ ਕਰਵਾਈਆਂ। ਕੰਗਨਾ ਰਣੌਤ ਨੇ ਕਾਰਤਿਕ ਸਵਾਮੀ ਮੰਦਿਰ ਦੇ ਕੋਲ ਮਨਾਲੀ ਦੇ ਵਿੱਚ ਆਪਣਾ ਘਰ ਵੀ ਬਣਾਇਆ ਹੈ। ਕੰਗਨਾ ਰਣੌਤ ਨੂੰ ਭਗਵਾਨ ਕਾਰਤਿਕੇय ਦੇ ਵਿੱਚ ਡੂੰਘਾ ਵਿਸ਼ਵਾਸ ਹੈ। ਉਹਨਾਂ ਨੇ ਆਪਣੇ ਘਰ ਦਾ ਨਾਂ ਵੀ ਕਾਰਤਿਕ ਸਵਾਮੀ ਦੇ ਨਾਂ ਤੇ ਕਾਰਤਿਕੇय ਨਿਵਾਸ ਰੱਖਿਆ ਹੈ। ਬੀਤੇ ਦਿਨੀ ਜਦੋਂ ਮਨਾਲੀ ਦੇ ਸਿਮਸਾ ਸਥਿਤ ਕਾਰਤਿਕ ਸਵਾਮੀ ਮੰਦਿਰ ਦੇ ਦਰਵਾਜ਼ੇ ਖੁੱਲੇ ਤਾਂ ਸਾਰੇ ਪਿੰਡ ਵਾਸੀ ਦੇਵਤਿਆਂ ਦੇ ਦਰਸ਼ਨਾਂ ਦੇ ਲਈ ਪੁੱਜੇ। ਅਜਿਹੇ ਵਿੱਚ ਇੱਥੇ ਪਹੁੰਚ ਕੇ bollywood ਅਦਾਕਾਰਾ ਕੰਗਨਾ ਰਣੌਤ ਨੇ ਸਿਰ ਝੁਕਾ ਕੇ ਪਿੰਡ ਦੇ ਬੱਚਿਆਂ ਦੇ ਨਾਲ ਮੱਥਾ ਟੇਕਿਆ ਅਤੇ ਤਸਵੀਰਾਂ ਵੀ ਕਰਵਾਈਆਂ। ਮਨਾਲੀ ਦੇ ਕਾਰਤਿਕ ਸਵਾਮੀ ਮੰਦਿਰ ਵਿੱਚ ਆਸ਼ੀਰਵਾਦ ਲੈਣ ਪਹੁੰਚੀ ਅਦਾਕਾਰਾ ਕੰਗਨਾ ਰਣੌਤ ਨੇ ਪਿੰਡ ਵਾਸੀਆਂ ਦੇ ਨਾਲ ਵੀ ਤਸਵੀਰਾਂ ਖਿਚਵਾਈਆਂ। ਇਸ ਦੌਰਾਨ ਕੰਗਨਾ ਆਪਣੇ ਕੈਪ ਤੇ ਕੁੱਲੂ ਦੀ ਰਵਾਇਤੀ ਕੈਪ ਅਤੇ ਰਵਾਇਤੀ ਚਾਂਦੀ ਦੇ ਗਹਿਣੇ ਪਹਿਨੀ ਹੋਈ ਨਜ਼ਰ ਆਈ। ਮਨਾਲੀ ਦੇ ਸਿਮਸਾ ਦੇ ਵਿੱਚ ਕਾਰਤਿਕ ਸਵਾਮੀ ਦਾ ਮੰਦਿਰ ਮੌਜੂਦ ਹੈ। ਇਸ ਦੌਰਾਨ ਦੀਆਂ ਕੁਝ ਤਸਵੀਰਾਂ ਕੰਗਨਾ ਰਣੌਤ ਵੱਲੋਂ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਪੇਜ ਤੇ ਸ਼ੇਅਰ ਕੀਤੀਆਂ ਗਈਆਂ ਅਤੇ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰਦੇ ਕੰਗਨਾ ਨੇ ਕੈਪਸ਼ਨ ਵਿੱਚ ਲਿਖਿਆ, ਅੱਜ ਮੇਰੇ ਸਿਮਸਾ ਗਾਉਂ ਦੇ ਵਿੱਚ ਦੇਵਤੇ ਕਾਰਤਿਕੇय ਸਵਾਮੀ ਜੀ ਦਾ ਕਪਾਟ ਖੁੱਲ੍ਹ ਗਏ ਹਨ। ਮੇਰੇ ਘਰ ਦਾ ਨਾਮ ਵੀ ਇਹਨਾਂ ਦੇ ਨਾਮ ਤੇ ਹੀ ਰੱਖਿਆ ਗਿਆ ਹੈ। ਇਹ ਮੰਦਿਰ ਮੇਰੇ ਘਰ ਦੇ ਬਿਲਕੁਲ ਸਾਹਮਣੇ ਹੈ। ਇਸ ਦੀ ਮਾਨਤਾ ਹੈ ਕਿ ਪਾਰਵਤੀ ਅਤੇ ਸ਼ਿਵ ਦੇ ਪੁੱਤਰ ਕਾਰਤਿਕੇय ਸਵਾਮੀ ਜੀ ਨੇ ਇਸ ਸਥਾਨ ਤੇ ਕਈ ਸਾਲ ਤੱਕ ਤਪੱਸਿਆ ਕੀਤੀ ਸੀ। ਉੱਥੇ ਤੁਹਾਨੂੰ ਦੱਸਦੇ ਚੱਲੀਏ ਕਿ ਇਹ ਮੰਨਿਆ ਜਾਂਦਾ ਹੈ ਕਿ ਸ਼ਿਵ ਅਤੇ ਪਾਰਵਤੀ ਜੀ ਦੇ ਪੁੱਤਰ ਕਾਰਤਿਕੇय ਨੇ ਇੱਥੇ ਤਪੱਸਿਆ ਕੀਤੀ ਸੀ। ਅਜਿਹੇ ਵਿੱਚ ਤੇਰਾਂ ਫਰਵਰੀ ਨੂੰ ਫੱਗਣ ਸੰਕ੍ਰਾਂਤੀ ਤੇ ਜਦੋਂ ਦੇਵੀ ਦੇਵਤੇ ਸਵਰਗ ਤੋਂ ਪਰਤੇ ਤਾਂ ਇੱਥੇ ਵੀ ਮੰਦਿਰ ਦੇ ਦਰਵਾਜ਼ੇ ਖੁੱਲ੍ਹ ਗਏ। ਇਸ ਦੌਰਾਨ ਕਈ ਸ਼ਰਧਾਲੂ ਦਰਸ਼ਨਾਂ ਦੇ ਲਈ ਪਹੁੰਚੇ।